ਗੱਲ ਨਸ਼ੇ ਦੀ ਹੁੰਦੀ ਹੈ ਪੰਜਾਬ ਦੇ ਵਿੱਚ ਜਦੋਂ ਹੁੰਦੀ ਹੈ ਤਾਂ ਨਸ਼ਾ ਜਿਹੜਾ ਉਹ ਨੌਜਵਾਨ ਕਰਨ ਕਿਉਂ ਲੱਗਦੇ ਨੇ ਕਿਉਂ ਉਹ ਤਾਂ ਮੁੱਖ ਕਾਰਨ ਕੀ ਹੈ ਬਈ ਅਰੇ ਬੰਦੇ ਦੇ ਅਲੱਗ-ਅਲੱਗ ਕਾਰਨ ਹੁੰਦੇ ਨੇ ਪਰ ਇਸ ਹਰੇ ਸਟੈਪ 'ਤੇ ਬੰਦਾ ਚੱਕਦਾ ਅਣਜਾਣੇ ਦੇ ਵਿੱਚ ਆ ਹਣਜਾਣੇ ਦੇ ਵਿੱਚ ਕਿਉਂਕਿ ਉਹਨੂੰ ਪਤਾ ਨਹੀਂ ਹੁੰਦਾ ਕਿ ਅੱਜ ਜੋ ਮੈਂ ਸਟੈਪ 'ਤੇ ਚੱਕਣ ਲੱਗਿਆ ਇਹ ਚੀਜ਼ ਦਾ ਹੱਲ ਨਾ ਨਹੀਂ ਹੋਗਾ ਆਪਾਂ ਕਹਿ ਸਕਦੇ ਆ ਬਈ ਇੱਕ ਨਸ਼ੇੜੀ ਜਿਹੜੀ ਵੀ ਹੱਦ ਤੱਕ ਜਾ ਸਕਦਾ ਮੇਰੇ ਕੋਲ ਹਰ ਇੱਕ ਉਹ ਇਨਸਾਨ ਆਉਂਦਾ ਮੰਨ ਲਓ ਨਾਰਮਲੀ ਉਹ ਸਾਡੇ ਪਰਿਵਾਰ ਦੇ ਵਿੱਚੋਂ 200 ਜਾਂ 500 ਰੁਪਏ ਲੈ ਕੇ ਜਾ ਰਿਹਾ ਪਹਿਲਾਂ ਤੋਂ ਲੈ ਕੇ ਬਣਾ ਲਿਆ ਕਿ ਉਹ ਪੈਸਿਆਂ ਦੀ ਵਧੇਰੇ ਮੰਗ ਕਰਨ ਲੱਗ ਗਿਆ 500 ਤੋਂ 1000 ਜਾਂ 1000 ਤੋਂ 2000 ਤੇ ਤੇ ਦਿਨੋਂ ਦਿਨੋਂ ਦੀ ਡਿਮਾਂਡ ਵੱਧਦੀ ਜਾਂਦੀ ਆ ਰਾਉਟ ਲਾਈਵ ਵੇਖ ਰਹੇ ਤੁਸੀਂ ਤੇ ਮੈਂ ਹਾਂ ਬੈਂਕ ਸਿੰਘ ਰੌੜੀਆਂ ਮੈਂ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ ਆਖਦਾ ਤੇ ਅਕਸਰ ਪੰਜਾਬ ਦੇ ਵਿੱਚ ਨਸ਼ੇ ਦੀ ਜਦੋਂ ਗੱਲ ਹੁੰਦੀ ਹੈ ਤਾਂ ਨਸ਼ੇ ਦੇ ਰੋਗੀ ਨਸ਼ੇ ਦੇ ਵਰਤੋਂ ਕਰਨ ਵਾਲੇ ਜਿਹੜੇ ਲੋਕ ਨੇ ਉਹ ਜ਼ਿਆਦਾਤਰ ਨਜ਼ਰ ਆਉਂਦੇ ਨੇ ਪਰ ਅਸਲ ਦੇ ਵਿੱਚ ਨਸ਼ੇ ਦੀ ਸ਼ੁਰੂਆਤ ਕਦੋਂ ਹੁੰਦੀ ਹੈ ਤੇ ਪਰਿਵਾਰ ਦੇ ਵਿੱਚ ਜੇਕਰ ਕੋਈ ਨੌਜਵਾਨ ਨਸ਼ਾ ਕਰਦਾ ਹੈ ਤਾਂ ਉਹਦੇ ਸਿੰਪਟਮਸ ਕੀ ਨੇ ਕਿਸ ਤਰ੍ਹਾਂ ਪਤਾ ਲੱਗਦਾ ਹੈ ਕਿ ਉਹ ਨੌਜਵਾਨ ਨਸ਼ਾ ਕਰ ਰਿਹਾ ਹੈ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਜੇਕਰ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ ਉਹ ਕਿਵੇਂ ਛੱਡਿਆ ਜਾ ਸਕਦਾ ਹੈ ਤੇ ਕਾਫੀ ਸਾਰੇ ਸਵਾਲ ਜਿਹੜੇ ਸਾਡੇ ਮਨਾਂ ਦੇ ਵਿੱਚ ਚੱਲਦੇ ਨੇ ਉਹਦੇ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਡਾਕਟਰ ਰੋਹੀੜਾ ਅਕਸਰ ਮਿਠੂ ਰਹੀੜਾ ਨਾਮ ਇਹਨਾਂ ਦਾ ਜਿਆਦਾ ਪ੍ਰਚਲਿਤ ਹੈ ਤੇ ਇਹ ਨੌਜਵਾਨ ਵੀ ਪਹਿਲਾਂ ਨਸ਼ੇ ਦਾ ਆਦੀ ਸੀ ਤੇ ਹੁਣ ਤੱਕ ਇਹ ਡਾਕਟਰ ਬਣਨ ਤੋਂ ਬਾਅਦ ਹਜ਼ਾਰਾਂ ਮਰੀਜ਼ਾਂ ਨੂੰ ਸਿੱਧੇ ਰਸਤੇ ਤੇ ਪਾ ਕੇ ਨਸ਼ੇ ਤੋਂ ਛੁਟਕਾਰਾ ਦਿਵਾ ਚੁੱਕ ਨੇ ਪਹਿਲਾਂ ਸਵਾਗਤ ਕਰ ਲੈਂਦੇ ਫਿਰ ਕਰਾਂਗੇ ਗੱਲਬਾਤ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਡਾਕਟਰ ਸਾਹਿਬ ਬਈ ਬਹੁਤ ਧੰਨਵਾਦ ਡਾਕਟਰ ਸਾਹਿਬ ਅਕਸਰੀ ਗੱਲ ਨਸ਼ੇ ਦੀ ਹੁੰਦੀ ਹੈ ਪੰਜਾਬ ਦੇ ਵਿੱਚ ਜਦੋਂ ਹੁੰਦੀ ਹੈ ਹਾਂਜੀ ਤਾਂ ਨਸ਼ਾ ਜਿਹੜਾ ਉਹ ਨੌਜਵਾਨ ਕਰਨ ਕਿਉਂ ਲੱਗਦੇ ਨੇ ਕਿਉਂ ਉਹਦਾ ਮੁੱਖ ਕਾਰਨ ਕੀ ਆ ਬਈ ਗੱਲ ਪਤਾ ਕੀ ਆ ਜੇ ਆਪਾਂ ਕਹੀਏ ਬਈ ਹਰੇਕ ਨੌਜਵਾਨ ਦਾ ਇੱਕੋ ਕਾਰਨ ਹੋ ਸਕਦਾ ਤਾਂ ਇਹ ਤੇ ਨਾ ਗਲਤ ਹੋ ਜਾਊਗਾ ਠੀਕ ਹੈ ਹਰੇਕ ਬੰਦੇ ਦਾ ਚਾਹੇ ਕੋਈ ਬੰਦਾ ਸ਼ੌਕ ਨੂੰ ਨਸ਼ਾ ਕਰਨ ਲੱਗ ਗਿਆ ਚਾਹੇ ਉਹ ਆਪਾਂ ਕਹਿ ਦਈਏ ਕਿਸੇ ਦੁੱਖ ਤਕਲੀਫ ਕਰਕੇ ਚਾਹੇ ਉਹ ਬੇਰੋਜ਼ਗਾਰਾ ਚਾਹੇ ਉਹਨੂੰ ਕੋਈ ਪਰਿਵਾਰਕ ਮੁਸ਼ਕਲ ਆ ਚਾਹੇ ਉਹ ਸਮਾਜ ਦੇ ਵਿੱਚ ਕੋਈ ਉਹਦੇ ਨਾਲ ਬਦੀਕੀ ਹੋਈ ਆ ਬਈ ਹਰੇਕ ਬੰਦੇ ਦੇ ਅਲੱਗ-ਅਲੱਗ ਕਾਰਨ ਹੁੰਦੇ ਨੇ ਕਾਰਨ ਚਾਹੇ ਆਪਾਂ ਕਹਿ ਸਕਦੇ ਹਾਂ ਕਿ ਸਭ ਤੋਂ ਮੇਨ ਇੱਕ ਜੋ ਗਲਤ ਆਪਣਾ ਮਨ ਬਣਿਆ ਹੋਇਆ ਕਿ ਸੈਕਸ ਨੂੰ ਲੈ ਕੇ ਨੌਜਵਾਨੀ ਹੈ ਨਾ ਜਿਹੜੀ ਜਿਆਦਾ ਇੱਧਰ ਨੂੰ ਹੁੰਦੀ ਆ ਪਰ ਇਹ ਸਾਰੇ ਸਟੈਪ ਤੇ ਬੰਦਾ ਚੱਕਦਾ ਅਣਜਾਣੇ ਦੇ ਵਿੱਚ ਆ ਅਣਜਾਣੇ ਦੇ ਵਿੱਚ ਕਿਉਂਕਿ ਉਹਨੂੰ ਪਤਾ ਨਹੀਂ ਹੁੰਦਾ ਕਿ ਅੱਜ ਜੋ ਮੈਂ ਸਟੈਪ ਚੱਕਣ ਲੱਗੇ ਆ ਇਹ ਚੀਜ਼ ਦਾ ਹੱਲ ਨਸਾ ਨਹੀਂ ਹੈਗਾ ਇਹ ਚੀਜ਼ ਦਾ ਹੱਲ ਨਸਾਨੀ ਇਹਦੇ ਵਿੱਚ ਤਾਂ ਮੈਂ ਹੋਰ ਡੁੱਬ ਜੂੰਗਾ ਇਹਦੇ ਵਿੱਚ ਤਾਂ ਮੈਂ ਹੋਰ ਇਹ ਇਦੋਂ ਵੀ ਜ਼ਿਆਦਾ ਆਪਾਂ ਕਹ ਦਈਏ ਦੁਖੀ ਹੋ ਜੂੰ ਤਾਂ ਇਹ ਤੋਂ ਜ਼ਿਆਦਾ ਹੈ ਨਾ ਮੈਨੂੰ ਹੋਰ ਨੁਕਸਾਨ ਹੋਣਗੇ ਮੈਂ ਤੇ ਮੇਰਾ ਪਰਿਵਾਰ ਮੇਰੀ ਜ਼ਿੰਦਗੀ ਹੋਰ ਵੀ ਉਜੜ ਜਾਊਗੀ ਮੇਨ ਗੱਲ ਬੰਦੇ ਅਣਜਾਣ ਅਣਜਾਣੇ ਦੇ ਵਿੱਚ ਮੈਂ ਕਿਉਂ ਕਿਹਾ ਕਿਉਂਕਿ ਉਹਨੂੰ ਪਤਾ ਨਹੀਂ ਹੁੰਦਾ ਕਿ ਅੱਜ ਇਹ ਸਟੈਪ ਚੱਕਣ ਨਾਲ ਇਹਦੇ ਸਿੱਟੇ ਕੀ ਨਿਕਲਣਗੇ ਇਹਦੇ ਨਤੀਜੇ ਇਨਤੇ ਕੀ ਆਉਣਗੇ ਜਿਹੜੇ ਮੈਨੂੰ ਮੇਰੀ ਜ਼ਿੰਦਗੀ ਨੂੰ ਮੇਰੇ ਪਰਿਵਾਰ ਨੂੰ ਸਮਾਜ ਨੂੰ ਬਰਬਾਦ ਕਰਕੇ ਰੱਖ ਦੇਣਗੇ ਤੇ ਸਿੰਪਟਮਸ ਦੀ ਜੇਕਰ ਗੱਲ ਕਰੀਏ ਤਾਂ ਤੁਸੀਂ ਹਰ ਰੋਜ਼ ਨਸ਼ੇ ਵਾਲੇ ਬੰਦਿਆਂ ਨਾਲ ਡੀਲ ਕਰਦੇ ਹੋ ਜੋ ਰੋਗੀ ਨੇ ਨਸ਼ੇ ਹੈ ਨਾ ਤੇ ਉਹਦੇ ਵਿੱਚ ਕਿਸ ਤਰ੍ਹਾਂ ਦੇ ਮਰੀਜ਼ ਤੁਹਾਡੇ ਕੋਲੇ ਆਉਂਦੇ ਨੇ ਬਈ ਮੇਰੇ ਕੋਲ ਆਪਾਂ ਕਹਿ ਸਕਦੇ ਆ ਬਈ ਹਰ ਹਰ ਉਹ ਇੱਕ ਨਸ਼ਾ ਕਰਨ ਵਾਲਾ ਚਾਹੇ ਉਹ ਵਿਦੇਸ਼ ਦੀ ਧਰਤੀ ਤੇ ਆ ਚਾਹੇ ਉਹ ਦੇਸ਼ ਦੀ ਧਰਤੀ ਤੇ ਆ ਚਾਹੇ ਉਹ ਕਿਸੇ ਵੀ ਕਿਸਮ ਦਾ ਨਸ਼ਾ ਕਰਦਾ ਚਾਹੇ ਕੋਈ ਸਿੰਥੈਟਿਕ ਆ ਚਾਹੇ ਜਿੰਨਾਂ ਨੂੰ ਅਸੀਂ ਕੁਦਰਤੀ ਮੰਨਿਆ ਹਨ ਨਸ਼ੇ ਚਾਹੇ ਉਹ ਨੇ ਚਾਹੇ ਜਿਹੜਾ ਵੀ ਆਪਾਂ ਕਹਿ ਦਈਏ ਮਰਦੀ ਨਸ਼ਾ ਜਿੰਨੇ ਵੀ ਮਾਤਰਾ ਚ ਕਰੇ ਆ ਉਹ ਤੇ ਆਪਾਂ ਕਹਿ ਸਕਦੇ ਆ ਬਈ ਇੱਕ ਨਸ਼ੇੜੀ ਜਿਹੜੀ ਵੀ ਹੱਦ ਤੱਕ ਜਾ ਸਕਦਾ ਮੇਰੇ ਕੋਲ ਹਰ ਇੱਕ ਉਹ ਇਨਸਾਨ ਆਉਂਦਾ ਜਿਵੇਂ ਕਿ ਆਪਾਂ ਮੈਂ ਤੁਹਾਡੇ ਨਾਲ ਗੱਲ ਕਰਾਂ ਜਿਵੇਂ ਤੁਸੀਂ ਕਿਹਾ ਨਸ਼ਾਨੀਆਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਨਸ਼ਾਨੀਆਂ ਕਿਹੜੀ ਕਿਹੜੀ ਨੇ ਭਾਈ ਨਸ਼ਾਨੀਆਂ ਭਾਈ ਅਸਲ ਦੇ ਵਿੱਚ ਅੱਜ ਕੱਲ ਨਸ਼ੇ ਅਜਿਹੇ ਆਉਂਦੇ ਨੇ ਭਾਈ ਜਿਹੜੇ ਪਰਦਾ ਵੀ ਪਾਈ ਰੱਖਦੇ ਦੇ ਨੇ ਹਨਾ ਬਹੁਤ ਇਸ ਤਰ੍ਹਾਂ ਦੀਆਂ ਅੱਜ ਕੱਲ ਡਰਗਾ ਆ ਚੁੱਕੀਆਂ ਨੇ ਭਾਈ ਮਾਪਿਆਂ ਨੂੰ ਜਾਂ ਨਾਲਦਿਆਂ ਨੂੰ ਪਹਿਲੀ ਗੱਲ ਤਾਂ ਪਤਾ ਹੀ ਨਹੀਂ ਲੱਗਦਾ ਜ्यादातर। ਠੀਕ ਹੈ। ਤੇ ਜਿਵੇਂ ਆਪਾਂ ਉਹਨਾਂ ਦੀ ਆਦਤਾਂ ਦੇਖ ਸਕਦੇ ਹਾਂ ਆਦਤਾਂ ਤੋਂ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਇਹ ਜਿਵੇਂ ਹੁਣ ਇੱਕ ਬੱਚਾ ਦਾ ਮੰਨ ਲਓ ਨਾਰਮਲੀ ਉਹ ਸਾਡੇ ਪਰਿਵਾਰ ਦੇ ਵਿੱਚੋਂ 200 ਜਾਂ 500 ਰੁਪਏ ਡੇਲੀ ਲੈ ਕੇ ਜਾ ਰਿਹਾ ਪਹਿਲਾਂ ਤੋਂ ਲੱਗੇ। ਹੁਣ ਉਹ ਇੱਕਦਮ ਆ ਕੇ ਇੱਕਦਾਂ ਹੁੰਦਾ ਇੱਕ ਦਿਨ ਦੋ ਦਿਨ ਹੈਨਾ ਜਾਂ ਹਫ਼ਤੇ ਬਾਅਦ ਜਿਵੇਂ ਅੱਗੇ ਕਰਦਾ ਸੀ ਇੱਕ ਬੰਦੇ ਨੇ ਡੇਲੀ ਹੁਣ ਬਣਾ ਲਿਆ ਕਿ ਉਹ ਪੈਸਿਆਂ ਦੀ ਵਧੇਰੇ ਮੰਗ ਕਰਨ ਲੱਗਿਆ 500 ਤੋਂ 1000 ਤੇ 1000 ਤੋਂ 2000 ਤੇ ਦਿਨੋਂ ਦਿਨ ਉਹਦੀ ਡਿਮਾਂਡ ਵੱਧਦੀ ਜਾ ਰਹੀ ਆ ਤੇ ਫੇਰ ਆ ਕੇ ਘਰੋਂ ਕੋਈ ਨਾ ਕੋਈ ਚੀਜ਼ ਗਾਇਬ ਹੋਣ ਲੱਗੀ ਹੈ ਨਾ ਤੇ ਘਰੋਂ ਕੋਈ ਚੀਜ਼ ਗਾਇਬ ਹੋਣ ਲੱਗੀ ਕੋਈ ਰਿਸ਼ਤੇਦਾਰ ਭੈਣ ਭਾਈ ਤੋਂ ਉਧਾਰ ਮੰਗਣਾ ਠੀਕ ਹੈ ਨਾ ਝੂਠ ਬੋਲ ਕੇ ਕਿਸੇ ਚੀਜ਼ ਦੇ ਵਿੱਚੋਂ ਪੈਸੇ ਖਾ ਜਾਣੇ ਭਈ ਸਭ ਤੋਂ ਪਹਿਲਾਂ ਆਪਾਂ ਪੈਸਿਆਂ ਵੱਲ ਜੇ ਆਪਾਂ ਗੱਲ ਕਰੀਏ ਮਾਨੀ ਕਿਉਂਕਿ ਉਹ ਚੀਜ਼ ਦੀ ਪੂਰਤੀ ਲਈ ਪੈਸਾ ਸਭ ਤੋਂ ਇੱਕ ਅਹਿਮ ਘੜੀ ਆ ਠੀਕ ਹੈ ਫਿਰ ਬੰਦੇ ਦੀ ਨੀਂਦ ਦੇ ਵਿੱਚ ਆਪਾਂ ਕਹਿ ਦਈਏ ਹੈਨਾ ਭਈ ਬਹੁਤ ਬਦਲਾਅ ਆਉਂਦਾ ਬੰਦਾ ਰਾਤ ਨੂੰ ਲੇਟ ਪੈਣਾ ਸਵੇਰੇ ਲੇਟ ਉੱਠਣਾ ਹੈਨਾ ਭਈ ਦੁਪਹਿਰ ਦੁਪਹਿਰ ਤੱਕ ਮਤਲਬ ਹੀ ਨਹੀਂ ਉਸ ਤੋਂ ਬਾਅਦ ਇੱਕਦਮ ਬਿਨਾਂ ਕੁਝ ਖਾਦੇ ਪੀਤੇ ਜ਼ਿਆਦਾ ਜ਼ਿਆਦਾਤਰ ਦੀ ਗੱਲ ਕਰ ਰਿਆਂ ਭਈ ਬਿਨਾਂ ਕੁਝ ਖਾਦੇ ਪੀਤੇ ਘਰੋਂ ਬਾਹਰੇ ਨਿਕਲਣਾ ਉਹ ਚੇਨੋ ਕਰਨਾ ਹੈ ਨਾ ਕਿਉਂਕਿ ਉਹ ਨਸਿਆਂ ਦੇ ਨੁਕਸਾਨ ਪਤਾ ਹੀ ਨਹੀਂ ਬੰਦੇ ਨੂੰ ਇਹ ਹੁੰਦਾ ਕਿ ਮੈਂ ਹੁਣ ਉਧਰ ਨੂੰ ਜਾ ਕੇ ਨਸ਼ਾ ਕਰਦਾ ਤਾਂ ਉੱਤਰ ਦਿਮਾਗ ਲੱਗਿਆ ਹੁੰਦਾ ਹੈ ਨਾ ਤੇ ਫਿਰ ਕਰੇ ਗੱਲ-ਗੱਲ ਤੇ ਝੂਠ ਫਰੇਬ ਹਨਾ ਹਰ ਇੱਕ ਨਸ਼ੇੜੀ ਆਪਾਂ ਕਹਿ ਦਈਏ ਹਨਾ ਚੜ ਚੜਾ ਪਣਾ ਜਾਂਦਾ ਠੀਕ ਹੈ ਇੱਕ ਕਿਸੇ ਨਾਲ ਬੋਲਦਾ ਨਹੀਂ ਇਕੱਲਾ ਰਹਿਣਾ ਬੰਦਾ ਪਸੰਦ ਕਰਦਾ ਕਿਉਂਕਿ ਇੱਕ ਨਸ਼ੇ ਦੀ ਲੋੜ ਹੁੰਦੀ ਆ ਠੀਕ ਆ ਠੀਕ ਆ ਭਈ ਇਹ ਜਦੋਂ ਅਸੀਂ ਛੋਟੀਆਂ-ਛੋਟੀਆਂ ਗੱਲਾਂ ਤੇ ਧਿਆਨ ਦੇਵਾਂਗੇ ਠੀਕ ਆ ਮੰਨੋ ਇੱਕ ਬੱਚਾ ਕੱਪੜੇ ਲੈਣ ਗਿਆ ਜਿੱਕਰ ਉਹ ਨਵੇਂ ਪੈਸੇ ਲੈਣ ਗਿਆ ਪੈਸੇ ਲੈ ਕੇ ਉਹ ਕੱਪੜੇ ਲੈ ਕੇ ਨਹੀਂ ਆ ਰਿਹਾ ਸਾਨੂੰ ਬਹਾਨਾਵਾ ਦੇ ਰਿਹਾ ਕਰਿਆ ਕੇ ਮੇਰੇ ਪੈਸੇ ਲੱਗੇ ਹੈਨਾ ਮੈਂ ਕੋਈ ਗੱਡੀ ਸਵਾਰਨ ਗਿਆ ਗੱਡੀ ਸਵਾਰ ਕੇ ਨਹੀਂ ਲੈ ਕੇ ਆ ਰਿਹਾ ਪਰ ਉਹ ਪੈਸੇ ਵਿਰਗੇ ਹੈਨਾ ਬਈ ਬਹਾਨੇ ਲਾਉਣੇ ਸਟਾਰਟ ਕਰਤੇ ਇਹ ਚੀਜ਼ਾਂ ਸਾਡੇ ਨਾਲ ਕਿਤੇ ਰਿਸ਼ਤੇਦਾਰ ਪੈਣ ਪਈਆਂ ਦੇ ਜਾਣਾ ਨਹੀਂ ਮੈਂ ਨੂੰ ਕੱਲਾ ਜਿਆ ਜਾਬ ਦੀ ਸੁਸਾਇਟੀ ਚ ਉਹਦੀ ਸੰਗਤ ਹੈ ਜੀ ਆਪਾਂ ਸੰਗਤ ਨੂੰ ਦੇਖ ਸਕਦੇ ਆ ਵੀ ਇਹਦੀ ਸੰਗਤ ਕਹੇ ਜੀ ਹੈਨਾ ਉੱਥੋਂ ਆਪਾਂ ਨੂੰ ਪਤਾ ਕਿ ਹੁਣ ਇਹਦੀ ਉੱਠਣੀ ਬੈਠਣੀ ਕਹੇ ਜੀ ਮੁੰਡਿਆਂ ਚ ਕਹੇ ਜੀ ਯਾਰ ਦੋਸਤ ਨੇ ਹੈਨਾ ਆਪਾਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਧਿਆਨ ਦੇ ਕੇ ਆਪਾਂ ਤੋ ਬੱਚੇ ਨੂੰ ਦੇਖ ਸਕਦੇ ਆ ਕਿ ਇਹ ਹੁਣ ਉਦੋਂ ਨੂੰ ਪੈਰ ਵਧਾ ਰਿਹਾ ਤੁਸੀਂ ਹੁਣ ਤੱਕ ਹਜ਼ਾਰਾਂ ਮਰੀਜ਼ਾਂ ਨੂੰ ਠੀਕ ਕਰ ਚੁੱਕੇ ਹੋ ਤੇ ਉਹਨਾਂ ਦੇ ਵਿੱਚ ਕੋਈ ਰੋਚਿਕ ਹੁਣ ਤੱਕ ਪੂਰੀ ਗੱਲ ਰਹੀ ਹੋਈ ਕਿ ਇਦਾਂ ਦਾ ਕੇਸ ਆਇਆ ਹੋਵੇ ਰੋਚਿਕ ਕੇਸ ਭਾਈ ਕੇਸ ਤਾਂ ਅਜੇ ਹੈ ਨਹੀਂ ਕਿ ਮੈਂ ਜੇ ਮਨਦਰੀ ਨਾ ਗੱਲ ਕਰਾਂ ਤਾਂ ਕੈਮਰੇ ਸਾਹਮਣੇ ਆਪਾਂ ਕਈ ਕੇਸਾਂ ਦਾ ਜੇਕਰ ਤੱਕ ਨਹੀਂ ਕਰ ਸਕਦੇ ਇੰਨਾ ਕੁ ਰੂਹ ਕੰਭਾਉ ਕੇਸ ਨੇ ਹੈਨਾ ਇੱਥੇ ਤੱਕ ਕੇਸ ਨੇ ਮੈਂ ਇੱਕ ਗੱਲ ਕਰਦਾ ਇੱਕ ਮੇਰੇ ਕੋਲ ਕੇਸ ਆਇਆ ਇੱਕ ਹਸਬੰਡ ਵਾਈਫ ਠੀਕ ਹੈ ਹਸਬੰਡ ਆਪਣੀ ਵਾਈਫ ਨੂੰ ਇੱਧਰ ਛੱਡ ਕੇ ਆਊਟ ਆਫ ਕੰਟਰੀ ਚਲਾ ਗਿਆ ਕਿ ਕੌਸ਼ਮੀਨ ਆਵਾਜ਼ ਹੁਣ ਤੂੰ ਵੀ ਇਸ ਪੋਰਟ ਵੀਜ਼ੇ ਤੇ ਬਾਹਰ ਆ ਜਾਵੇਂਗੀ ਪਰ ਕਿਸੇ ਕਾਰਨ ਉਹਦਾ ਵੀਜ਼ਾ ਲੇਟ ਉਹ ਨਾ ਗਈ ਨਾ ਗਈ ਤਾਂ ਹੁਣ ਉਹ ਬਾਰ-ਬਾਰ ਬਾਰ-ਬਾਰ ਉਹਨੂੰ ਫੋਨ ਕਰਦੀ ਆ ਬਾਰ-ਬਾਰ ਜਿਵੇਂ ਇੱਕ ਆਪਾਂ ਕਹਿ ਦਈਏ ਔਰਤ ਦੀ ਆਤਮਾ ਈ ਆ ਕੇ ਉਹਨੇ ਫੋਨ ਤੇ ਗੱਲ ਹੈ ਨਾ ਕਰਨੀ ਉਹਨੇ ਹਸਬੰਦ ਨੂੰ ਹੁਣ ਉਹਦਾ ਹਸਬੰਦ ਇੰਨਾ ਕ ਇਹ ਥੀ ਤੋਂ ਤੰਗ ਆ ਚੁੱਕਿਆ ਉਹਨੂੰ ਉਹ ਐਰੀਟੇਟ ਐਰੀਟੇਟ ਮਹਿਸੂਸ ਹੋਣ ਲੱਗੇ ਕਿ ਇਹ ਚੀਜ਼ ਮੈਨੂੰ ਡਿਸਟਰਬ ਕਰ ਰਹੀ ਹੈ ਜਿਹਦੇ ਨਾਲ ਮੈਂ ਆਪਣੇ ਕੰਮ ਤੇ ਵੀ ਨਹੀਂ ਧਿਆਨ ਦੇ ਰਿਹਾ ਹੂੰ ਉਹ ਬੰਦਾ ਕੀ ਕਰਦਾ ਉਹਨੂੰ ਇੱਕ ਗਲਤ ਗਾਈਡ ਆਪਾਂ ਕਹਿ ਸਕਦੇ ਹਾਂ ਬਿਲਕੁਲ ਹੀ ਕਰ ਸਕਦਾ ਕਿ ਅਫੀਮ ਦਾ ਐਡਿਕਟ ਕਰ ਦਿੰਦਾ ਆਪਣੀ ਮੈਸੇਜ ਨੂੰ ਆਪਣੀ ਮੈਸੇਜ ਨੂੰ ਬਾਹਰੇ ਬੈਠਾ ਅੱਛਾ ਕਿ ਤੂੰ ਇਹਦਾ ਹਸਾਰਾ ਲੈ ਬਈ ਤੂੰ ਉਹ ਉਹਨੂੰ ਦੱਸਦੀ ਆ ਬਈ ਮੈਂ ਤੇਰੇ ਬਾਰੇ ਸੋਚਦੀ ਆ ਮੈਂ ਹੈਨਾ ਨੈਡ ਸੜਾਂ ਮੈਂ ਇਹ ਚੀਜ਼ ਬਈ ਕੱਲੇ ਪਰ ਫੇਲ ਕਰਦੀ ਆ ਤਾਂ ਉਹ ਨੂੰ ਅਫੀਮ ਦੇ ਉੱਤੇ ਲਾ ਦਿੰਦਾ ਜਦ ਬਈ ਹੁਣ ਅਫੀਮ ਦੇ ਉੱਤੇ ਲਾ ਦਿੰਦਾ ਉਹ ਪੂਰੀ ਤਰ੍ਹਾਂ ਨਾਲ ਐਡਿਕਟ ਹੋ ਜਾਂਦੀ ਆ ਫਿਰ ਘਰ ਤਾਂ ਉਹਦਾ ਹੀ ਪੱਟਿਆ ਗਿਆ ਹੂੰ ਆਪ ਉਹ ਵੈਲ ਲੈ ਇਡਕਟ ਹੁੰਦਾ ਹੁਣ ਉਹ ਚੀਜ਼ ਦਾ ਉਹਨਾਂ ਦੇ ਸਰੀਰਾਂ ਤੇ ਵੀ ਅਸਰ ਪੈਣਾ ਪੈਸੇ ਤੇ ਵੀ ਅਸਰ ਪੈਣਾ ਹੈ ਨਾ ਇੱਕ ਜ਼ਿੰਦਗੀਆਂ ਤੇ ਬਾਈ ਨਿੱਜੀ ਜ਼ਿੰਦਗੀਆਂ ਤੇ ਵੀ ਅਸਰ ਪੈਣਾ ਚਾਹੇ ਉਹ ਉਹਨਾਂ ਦੀ ਅਲੀ ਲਾਈਫ ਆ ਉਹਨਾਂ ਦੇ ਬੱਚਿਆਂ ਤੇ ਵੀ ਬਾਈ ਅਸਰ ਪੈਣਾ ਹੈ ਨਾ ਬਾਈ ਇਹ ਹਕੀਕਤ ਘਟਨਾਂ ਹੀ ਜਿਹੜੀ ਹੋਈ ਆ ਮੈਂ ਉਹਨਾਂ ਦਾ ਟ੍ਰੀਟਮੈਂਟ ਕੀਤਾ ਇੱਥੇ ਤੱਕ ਕੇਸ ਬਾਈ ਆਇਆ ਇੱਕ ਪਿਓ ਈ ਘਰ ਵਾਲੀ ਤਿੰਨੇ ਇਕੱਠੇ ਬੈਠ ਕੇ ਚਟਾਲਦੇ ਅੱਛਾ ਠੀਕ ਆ ਤੇ ਇੱਥੇ ਤੱਕ ਵੀ ਬਾਈ ਕੇਸ ਆਇਆ ਇੱਕ ਧੀ ਆਪਣੇ ਆਪਦਾ ਤੇ ਆਪਣੇ ਪਿਓ ਦੇ ਨਸ਼ੇ ਦੀ ਪੂਰਤੀ ਲਈ ਇੱਕ ਹੋਟਲ ਦੇ ਵਿੱਚ ਕੰਮ ਕਰਦੀ ਆ ਠੀਕ ਆ ਇੱਥੇ ਤੱਕ ਵੀ ਬਾਈ ਕੇਸ ਆਇਆ ਇੱਕ ਨਸ਼ੇੜੀ ਮੈਂ ਦੱਸ ਆ ਇਹ ਚੀਜ਼ਾਂ ਬਹੁਤ ਸਵਾਲ ਖੜੇ ਕਰਨਗੀਆਂ ਇੱਕ ਨਸ਼ੇੜੀ ਮੈਂ ਕਹਿੰਦਾ ਇੰਨਾ ਕੁ ਹਲਤ ਹੋ ਜਾਂਦਾ ਨਸ਼ੇ ਦੇ ਵਿੱਚ ਜਦੋਂ ਉਹਦਾ ਕਿਤੇ ਹੱਥ ਪੱਲਾ ਮੈਂ ਹੀ ਜੱਲਦਾ ਉਸੇ ਸਵਾਲ ਤੇ ਮੈਂ ਅਰਸੀ ਵੀ ਜਿਵੇਂ ਹੁਣ ਕਿਸੇ ਨੂੰ ਤੋੜ ਲੱਗਦੇ ਨਸ਼ੇ ਦੀ ਤਾਂ ਉਹ ਅਖੀਰ ਤੋਂ ਅਖੀਰ ਤੱਕ ਕਿੱਥੇ ਤੱਕ ਜਾ ਸਕਦਾ ਭਾਈ ਮੈਂ ਉਹੀ ਦਾ ਭਈ ਉਹ ਹਰ ਕੁਛ ਕਰ ਸਕਦਾ ਜੋ ਵੀ ਚੀਜ਼ ਆਉਂਦੇ ਸਾਹਮਣੇ ਆ ਜੋ ਵੀ ਉਹਦੇ ਬਾਅਦ ਸੇ ਹੈਨਾ ਉਹ ਨਸ਼ੇ ਦੀ ਤੋੜ ਦੇ ਵਿੱਚ ਹਰ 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 ਇੱਕ ਚੀਜ਼ ਕਰ ਸਕਦਾ ਉਸ ਸਮੇ ਉਹਨੂੰ ਸਮਝ ਨਹੀਂ ਹੈਗੀ ਹੋਰ ਸਮੇ ਉਹ ਆਪਣੇ ਆਪੇ ਦੇ ਵਿੱਚ ਨਹੀਂ ਹੈਗਾ ਜੀ ਜੇ ਕਹੀਏ ਉਹਦਾ ਕਸੂਰ ਆ ਜਾ ਉਹ ਜਾਣ ਬੁੱਝ ਕੇ ਕਰ ਰਿਹਾ ਕਰੂਗਾ ਨਹੀਂ ਉਹ ਤੋੜ ਦੇ ਵਿੱਚ ਆ ਉਹ ਇੱਕ ਅਜਿਹੇ ਦਰਦ ਦੇ ਵਿੱਚ ਆ ਜਿਹਨੂੰ ਦਰਦ ਨੂੰ ਕੋਈ ਸਮਝ ਨਹੀਂ ਸਕਦਾ ਹੈਨਾ ਨਾਨ ਅਡੈਕਟ ਬੰਦਾ ਤੋੜ ਨੂੰ ਸਮਝ ਹੀ ਨਹੀਂ ਸਕਦਾ ਤੋੜ ਦੀ ਇਮੇਜਿਨੇਸ਼ਨ ਹੀ ਨਹੀਂ ਕਰ ਸਕਦਾ ਕਿ ਤੋੜ ਹੁੰਦੀ ਕੀ ਆ ਤੋੜ ਦੀ ਕਲਪਨਾ ਕਰਨੀ ਬਹੁਤ ਹੀ ਮੁਸ਼ਕਲ ਆ ਇਹਦਾ ਕੋਈ ਵਿਸਥਾਰ ਨਹੀਂ ਹਾਂ ਨਾਨ ਨੌਨ ਐਡਿਕਟ ਬੰਦਾ ਤੋੜ ਨਹੀਂ ਦੱਸ ਸਕਦਾ ਕਿ ਕਿੱਦਾਂ ਦੀ ਆ ਇਹ ਜਿਹੜਾ ਬੰਦਾ ਨਸ਼ਾ ਕਰਦਾ ਜੀਨੇ ਕੀਤਾ ਜਿਹੜਾ ਨਿਕਲੇ ਉਹ ਇਹ ਚੀਜ਼ ਨੂੰ ਸਮਝ ਸਕਦਾ ਕਿਉਂਕਿ ਇੱਕ ਪਾਸੇ ਬੰਦੇ ਨੂੰ ਤੋੜ ਲੱਗੀ ਹੋਵੇ ਤੇ ਨਸ਼ਾ ਰੱਖ ਦੋ ਇੱਕ ਪਾਸੇ ਉਹਦਾ ਪਰਿਵਾਰ ਜਾ ਉਹਦਾ ਬੱਚਾ ਰੱਖ ਦੋ ਉਹ ਨਸ਼ੇ ਨੂੰ ਜੱਕ ਲੂਗਾ ਆਪਣੇ ਪਰਿਵਾਰ ਨੂੰ ਚੂਜ ਨਹੀਂ ਕਰਦਾ ਆਪਣੇ ਬੱਚੇ ਨੂੰ ਚੂਜ ਨਹੀਂ ਕਰਦਾ ਕਿਉਂਕਿ ਇਸ ਸਮੇਂ ਉਹਨੂੰ ਸੋਚ ਹੀ ਨਹੀਂ ਆਉਂਦੀ ਤੇ ਫਿਰ ਇਹਦੇ ਚ ਹੁਣ ਹੁਣ ਤੱਕ ਤੁਸੀਂ ਇੰਨੇ ਲੋਕਾਂ ਨਾਲ ਡੀਲ ਕਰ ਚੁੱਕੇ ਹੋ ਏਜ ਫੈਕਟਰ ਕਿੰਨਾ ਕਰ ਰਿਹਾ ਮਤਲਬ ਜਿਵੇਂ ਜਿਹੜੇ ਨਸ਼ਾ ਕਰਨ ਵਾਲੇ ਜਿਆਦਾ ਏਜ ਵਾਲੇ ਕਿਹੜੇ ਨੇ ਭਾਈ ਜੇ ਅੱਜ ਤੁਸੀਂ ਪੁੱਛੋ ਤਾਂ ਬਹੁਤ ਹੀ ਛੋਟੀ ਏਜ ਤੋਂ ਨਸ਼ਾ ਸਟਾਰਟ ਹੋ ਚੁੱਕੇ ਆ ਮੈਂ ਦੇਖ ਰਿਹਾ ਅੱਜ ਤਕਰੀਬਨ 14 14 15 15 ਸਾਲ ਦੇ ਬੱਚੇ ਵੀ ਨਸ਼ੇ ਦੀ ਗਿਰਫ ਦੇ ਵਿੱਚ ਨੇ ਤੇ ਬਜ਼ੁਰਗ ਵੀ ਸਾਡੇ ਚਿੱਟੇ ਦੇ ਅਡਿਕਟ ਹੋ ਚੁੱਕੇ ਨੇ ਤੇ ਸਾਡੀਆਂ ਆਪਾਂ ਕਹਿੰਦੀ ਆ ਭਈ ਪੜਣਾ ਵੀ ਇਹ ਚੀਜ਼ ਦੇ ਵਿੱਚ ਇੱਕ ਗਲਤ ਹਨਾ ਉਹਦੇ ਕਰਕੇ ਹੋ ਚੁੱਕੀਆਂ ਨੇ ਭਈ ਮੈਂ ਤੁਹਾਨੂੰ ਇੱਕ ਇਹਦਾ ਹੀ ਦੱਸਾਂ ਮੇਰੇ ਕੋਲ ਕੁਝ ਦਿਨ ਪਹਿਲਾਂ ਕੇਸ ਆਇਆ ਮੈਂ ਨੌ ਕੇਸੇ ਦਾ ਨਹੀਂ ਲੈ ਸਕਦਾ ਹਰੇਕ ਦੀ ਪ੍ਰਾਈਵੇਸੀ ਤੇ ਨਿੱਜੀ ਜ਼ਿੰਦਗੀ ਆ ਸਾਡੀ ਇਹ ਸਭ ਤੋਂ ਪਹਿਲੀ ਜ਼ਿੰਮੇਵਾਰੀ ਹੁੰਦੀ ਆ ਕਿ ਪਰਦਾ ਰੱਖਣਾ ਮਰੀਜ਼ ਦਾ ਸਾਡਾ ਪਹਿਲਾ ਧਰਮ ਆ ਤੇ ਭਈ ਆਇਆ ਇੱਕ ਆਪਾਂ ਕਹਦੀਏ ਭਈ ਲਵਰ ਜੋੜਾ ਹੁੰਦਾ ਹਨਾ ਤੇ ਇੱਕ ਦੂਜਿਆਂ ਨੂੰ ਪਸੰਦ ਕਰਦੇ ਹੁੰਦੇ ਆ ਉਹ ਮੁੰਡਾ ਚਿੱਟੇ ਦਾ ਟ ਹੁੰਦਾ ਫਿਜ਼ੀਕਲ ਰਿਲੇਸ਼ਨ ਬਣਾਉਣ ਲਈ ਉਹ ਨੂੰ ਦੱਸਦਾ ਕਿ ਇਹਦੇ ਨਾਲ ਬਈ ਕੋ ਟਾਈਮ ਸਰੀਰ ਦੀ ਨੀਂਦ ਬਈ ਬਹੁਤ ਜ਼ਿਆਦਾ ਸਮਾਂ ਹੈ ਨਾ ਬਈ ਹੁਣ ਤਾਂ ਉਹ ਸੋਚਦੇ ਆ ਕਿ ਜੇ ਮੁੰਡੇ ਦਾ ਇਹ ਸਟੈਮ ਵਧਾ ਸਕਦਾ ਟੈਂਕ ਦਾ ਸਕਦਾ ਤਾਂ ਕੁੜੀ ਦਾ ਕਿਉਂ ਨਹੀਂ ਤਾਂ ਉਹ ਉਹ ਨੂੰ ਕਿ ਤੂੰ ਮੇਰੇ ਬਰਾਬਰ ਹੂੰ ਠੀਕ ਆ ਸਮਝ ਸਕਦੇ ਹੋ ਤੁਸੀਂ ਮੈਂ ਕੀ ਕਹਿਣਾ ਚਾਹੁੰਨਾ ਤਾਂ ਉਹ ਉਹਨੂੰ ਵੀ ਜਿੱਟੇ ਤੇ ਲਾ ਦੰਦਾ ਓਕੇ ਤੁਸੀਂ ਹੁਣ ਦੇਖੋ ਬਈ ਇਹ ਕਿੱਧਰ ਨੂੰ ਜਾ ਰਹੀ ਆ ਕਿੱਧਰ ਨੂੰ ਇਹ ਸਾਡੀ ਸੋਚ ਆ ਹੁਣ ਤੁਸੀਂ ਇੱਕ ਗੱਲ ਦੇਖੀ ਆ ਉਹ ਬਈ ਜਿਵੇਂ ਆਪਾਂ ਗੱਲ ਕੀਤੀ ਸੀ ਕਾਰਨਾਂ ਦੀ ਜਿਨ੍ਹਾਂ ਦੇ ਵਿੱਚੋਂ ਇੱਕ ਮੁੱਖ ਕਾਰਨ ਆ ਕਿ ਜਦੋਂ ਇੱਕ ਮੁੰਡਾ ਨਵੀਂ ਉਮਰ ਦਾ ਹੁੰਦਾ ਜੀ ਅੱਜਕੱਲ ਮੁੰਡੇ ਕੁੜੀਆਂ ਇੱਕ ਦੂਜੇ ਨੂੰ ਪਸੰਦ ਕਰਦੇ ਆ ਹੈਨਾ ਤੇ ਬਹੁਤ ਮੈਂ ਸਾਰਿਆਂ ਨੂੰ ਨਹੀਂ ਕਹਿ ਸਕਦਾ ਬਹੁਤ ਪਰ ਜ਼ਿਆਦਾ ਬੇਨਤੀ ਉਹ ਲੋਕਾਂ ਦੀ ਹੈ ਜਿਹੜੇ ਰੰਗ ਦੇ ਵਿੱਚ ਇੱਕ ਦੂਜੇ ਨਾਲ ਮੈਸੇਜ ਚ ਆ ਜਾਂਦੇ ਆ ਜਿਹੜੇ ਜ਼ੋਨ ਚ ਆ ਜਾਂਦੇ ਆ ਤਾਂ ਉਹਨਾਂ ਦੀ ਇੱਕ ਸੋਚ ਬਣੀ ਹੁੰਦੀ ਆ ਕਿ ਜਦੋਂ ਮੈਂ ਆਪਣੇ 파ਟਨਰ ਨੂੰ ਪਹਿਲੀ ਵਾਰ ਮਿਲਣਾ ਮੈਂ ਫਿਜ਼ੀਕਲ ਰਿਲੇਸ਼ਨ ਬਣਾਉਣੇ ਆ ਜੇ ਮੈਂ ਉਹਨੂੰ ਪਹਿਲੀ ਵਾਰ ਸੰਤੋਸ਼ਟ ਕਰਤਾ ਤਾਂ ਉਹ ਮੇਰੇ ਨਾਲ ਲਾਈਫਟਾਈਮ ਨਭਾਉ ਜੇ ਮੈਂ ਪਹਿਲੀ ਵਾਰ ਹੀ ਫੇਲ ਹੋ ਗਿਆ ਹੋ ਸਕਦਾ ਮੈਨੂੰ ਸੜਕ ਤੇ ਚਲੀ ਜਾਵੇ ਹੁਣ ਇਥੇ ਗੱਲ ਸੋਚਣ ਵਾਲੀ ਆ ਉਹ ਨੂੰ ਇਹ ਕਿਵੇਂ ਪਤਾ ਲੱਗਿਆ ਕੀ ਮਤਲਬ ਸਹੀ ਕਿਉਂਕਿ ਉਹ ਇਹ ਗੱਲਾਂ ਸੁਣਦੇ ਆਇਆ ਚਾਹੇ ਉਹ ਸੋਸ਼ਲ ਮੀਡੀਆ ਤੇ ਆ ਜਿਵੇਂ ਆਪਾਂ ਚਾਹੇ ਐਡਾ ਲਾ ਲਓ ਹਨਾ ਲਾ ਕੇ ਜਾਂ ਸਾਡੀਆਂ ਸੱਥਾਂ ਦੇ ਵਿੱਚ ਜਾਂ ਸਾਡੇ ਉਹ ਲੋਕ ਜਿਹੜੇ ਇੱਕ ਦੂਜੇ ਨੂੰ ਹਨਾ ਕਹਿੰਦੇ ਆ ਬਈ ਯਾਰ ਅੱਜ ਐ ਕਰਕੇ ਜਾਈਏ ਐ ਕਰਕੇ ਜਾਈਏ ਵੀ ਗਲਤ ਗੱਲ ਮਤਲਬ ਮਾਹੌਲ ਆ ਜਿਹੜਾ ਕਿਤਨਾ ਕਿਤੇ ਸੰਗਤ ਆ ਉਹ ਬਹੁਤ ਪ੍ਰਭਾਵਪੂਰਨ ਜੋਤੇ ਹੁੰਦੇ ਤਾਂ ਉਹ ਸੁਣਦਾ ਆ ਰਿਹਾ ਉਹਦੇ ਦਿਮਾਗ ਦੇ ਵਿੱਚ ਘਰ ਕਰ ਗਏ ਘਰ ਕਰ ਗਏ ਹੁਣ ਉੱਥੇ ਸੋਚਣ ਵਾਲੀ ਗੱਲ ਇਹ ਸੀ ਉਹ ਬੰਦੇ ਨੂੰ ਸੋਚਣਾ ਚਾਹੀਦਾ ਸੀ ਕਿ ਮੈਂ ਆਪਣੇ ਆਪ ਨੂੰ ਪਹਿਲਾਂ ਟੈਸਟ ਕਿੱਥੇ ਕੀਤਾ ਮੈਂ ਕਿੱਥੇ ਚੈੱਕ ਕਰ ਲਿਆ ਭਾਈ ਜਿੱਥੇ ਮੈਨੂੰ ਪਤਾ ਲੱਗ ਸਕੇ ਕਿ ਮੈਂ ਪਾਸ ਹੋਊਂਗਾ ਜਾਂ ਫੇਲ ਹੋਊਂਗਾ ਹਮ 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 ਸਭ ਤੋਂ ਜ਼ਰੂਰੀ ਉਹ ਬੰਦਾ ਅਣਜਾਣੇ ਚ ਡਰ ਦਾ ਸਟੈਪ ਚੱਕ ਵੈਂਦਾ ਚਾਹੇ ਕੋਈ ਵੈਗਰਾ ਚਾਹੇ ਕੋਈ ਜਹਰੀ ਉਹਦੀ ਸੋਸਾਇਟੀ ਆ ਦੇਖੋ ਕੋਈ ਦੋਸਤ ਉਹਨੂੰ ਕਹਿ ਦਿੰਦਾ ਵੀ ਅੱਜ ਵੈਗਰਾ ਖਾ ਕੇ ਕੋਈ ਅੱਜ ਦੋਸਤ ਕਹਿ ਦਿੰਦਾ ਤੂੰ ਆ ਜਫੀਮ ਜਾਂ ਭੁੱਕੀ ਜਾਂ ਕੋਈ ਵੀ ਨਸ਼ਾ ਕਰਕੇ ਜਾਂ ਤਾਂ ਉਹ ਨਸ਼ਾ ਤੇ ਦੂਜੀ ਵਾਰ ਕੀ ਹੁੰਦਾ ਤਾਂ ਦੂਜੀ ਵਾਰ ਵੀ ਉਹਦੇ ਮਨ ਦੇ ਵਿੱਚ ਫਿਰ ਇਹ ਆਉਂਦਾ ਪਿਛਲੀ ਵਾਰ ਤਾਂ ਮੈਂ ਭੁੱਕੀ ਖਾ ਕੇ ਵਗ ਗਿਆ ਸੀਗਾ ਜਿਹੜਾ ਇਹ ਕੀ ਖਾ ਕੇ ਨਾ ਗਿਆ ਇਹ ਤਾਂ ਜ ਪੱਕਈਆ ਫੇਲ ਹੂੰ ਹੂੰ ਠੀਕ ਆ ਇਸ ਤਰ੍ਹਾਂ ਦੋ ਤੋਂ ਤਿੰਨ ਤਿੰਨ ਤੋਂ ਚਾਰ ਇਸ ਤਰ੍ਹਾਂ ਬੰਦਾ ਫੇਰ ਐਡਿਕਸ਼ਨ ਦੇ ਵਿੱਚ ਆ ਜਾਂਦਾ ਠੀਕ ਆ ਜਾਂਦਾ ਇਹ ਇੱਕ ਬਹੁਤ ਹੀ ਗਲਤ ਆਪਾਂ ਕਹਿਦੀ ਉਹ ਆ ਵੀ ਜਿਹੜੀਆਂ ਆਪਾਂ ਕਹਿੰਦੇ ਆ ਨਾ ਵੀ ਬੱਚੇ ਜੰਮਦੇ ਹੀ ਬਿਮਾਰ ਉਹਨਾਂ ਨੂੰ ਕੋਈ ਪ੍ਰੋਬਲਮ ਕਿਉਂ ਹੁੰਦੀ ਆ ਜਾਂ ਜਮ ਇਸ ਗੈਰਜ ਕਿਉਂ ਹੋ ਰਹੇ ਨੇ ਹਾਂ ਨਾ ਜਾਂ ਨਵੇਂ ਜੋੜੇ ਜ਼ਿਆਦਾਤਰ ਆਪਾਂ ਕਹਦੀਏ ਵੀ ਹਨਾ ਵੇਲਾਦ ਕਿਉਂ ਹੁੰਦੇ ਆ ਇਹ ਕੰਮ ਬਈ ਫਿਰ ਹਾਂ ਤਾਂ ਡਿਸਟਰਬ ਹੋਣੀ ਅੰਤ ਵਿੱਚ ਮੈਂ ਤੁਹਾਡੇ ਤੋਂ ਜਾਨਣਾ ਚਾਹੁੰਦਾ ਕਿ ਵੀ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਤਾਂ ਉਹਦੇ ਵਿੱਚ ਮੇਨ ਚੀਜ਼ਾਂ ਕੀ ਨੇ ਨਸ਼ਾ ਛੱਡਣ ਦੇ ਲਈ ਕਿਤਾਬਾਂ ਪੜ੍ਹਨਾ ਚਾਹੀਦੀਆਂ ਨੇ ਜਾਂ ਉਹਦੇ ਤੋਂ ਧਿਆਨ ਹਟਾਉਣਾ ਚਾਹੀਦਾ ਨਸ਼ੇ ਵੱਲੋਂ ਮਤਲਬ ਤੁਹਾਡੇ ਹਿਸਾਬ ਦੇ ਨਾਲ ਸਭ ਤੋਂ ਪਹਿਲੀ ਗੱਲ ਜੀ ਜੇ ਬੰਦੇ ਨੇ ਨਸ਼ਾ ਛੱਡਣਾ ਸਭ ਤੋਂ ਪਹਿਲਾਂ ਉਹਨੂੰ ਅਕਸੈਪਟ ਕਰਨਾ ਪਊਗਾ ਕਿ ਮੈਂ ਗਲਤਾਂ ਮੈਂ ਗਲਤਾਂ ਠੀਕ ਹੈ ਓਕੇ ਉਹਨੂੰ ਮੰਨਣਾ ਪਊਗਾ ਉਹਨੋ ਹਾਲਾਤਾਂ ਨੂੰ ਰੱਬ ਨੂੰ ਘਰਦਿਆਂ ਨੂੰ ਰਿਸ਼ਤਿਆਂ ਨੂੰ ਸਮਾਜ ਨੂੰ ਦੋਸ਼ ਦੇਣਾ ਬੰਦ ਕਰਨਾ ਪਊਗਾ ਠੀਕ ਹੈ ਚਾਹੇ ਸਾਡੇ ਨਾਲ ਕੋਈ ਵੀ ਵਦਕੀ ਹੋਈ ਹੋ ਗਈ ਠੀਕ ਹੈ ਹੈਨਾ ਤਾਂ ਉਥੇ ਇਹਦਾ ਮਤਲਬ ਇਹ ਥੋੜਾ ਬਈ ਉਹਦਾ ਹੱਲ ਨਾ ਸਾਸੀ ਅਸੀਂ ਗਲਤ ਸਟੈਪ ਚੱਕ ਲਿਆ ਜੀ ਅਸੀਂ ਹੋਲ ਉਲਝੇ ਅਸੀਂ ਉਹ ਤੋਂ ਬਿਨਾਂ ਵੀ ਹੱਲ ਕਰ ਸਕਦੇ ਸੀ ਤਾਂ ਉਥੇ ਸਾਨੂੰ ਪਹਿਲਾਂ ਅਕਸੈਪਟ ਕਰਨਾ ਪਊ ਕਿ ਮੈਂ ਗਲਤ ਸੀ ਉਸ ਤੋਂ ਬਾਅਦ ਸਾਨੂੰ ਇਮਾਨਦਾਰੀ ਆਪਣੇ ਚ ਲਿਆਉਣੀ ਪਊਗੀ ਠੀਕ ਹੈ ਇਮਾਨਦਾਰੀ ਕਿਉਂਕਿ ਸਾਡੀ ਜ਼ਿੰਦਗੀ ਆ ਸਾਡਾ ਪਰਿਵਾਰ ਆ ਕਿਸੇ ਦਾ ਜਾਣਾ ਪਸ ਨਹੀਂਗਾ ਜਦੋਂ ਆਪਾਂ ਇਮਾਨਦਾਰੀ ਲਿਆਵਾਂਗੇ ਸਬਕਾਰ ਕਰਾਂਗੇ ਕਿ ਮੈਂ ਗਲਤ ਸੀ ਮੈਨੂੰ ਇਹ ਨਸੇ ਨੇ ਮੇਰੀ ਜ਼ਿੰਦਗੀ ਨੂੰ ਮੇਰੇ ਪਰਿਵਾਰ ਨੂੰ ਆਪਾਂ ਕਹਿ ਦਈਏ ਭਈ ਜਾੜਤਾ ਹੈ ਨਾ ਸਮਾਜ ਨੂੰ ਵੀ ਇੰਦਰ ਨੂੰ ਲੈ ਗਿਆ ਤਾਂ ਬੰਦਾ ਉਧਰ ਨੂੰ ਸਟੈਪ ਬੈਕ ਕਰ ਸਕਦਾ ਫੇਰ ਹੁਣ ਉਹ ਚਾਹੁੰਦਾ ਛੱਡਣਾ ਹੁਣ ਉੱਥੇ ਕੀ ਆ ਉਹਨੂੰ ਡਾਰਾ ਕੇ ਤੋੜ ਲਗੋ ਹੂੰ ਠੀਕ ਹੈ ਤੋੜ ਲਗੋ ਤਾ ਉਥੇ ਉਹਨੂੰ ਇੱਕ ਉਹ ਦਵਾਈ ਚੂਜ਼ ਕਰਨੀ ਪਊਗੀ ਜੀ ਦੀ ਉਹਨੂੰ ਲਤ ਨਾ ਲੱਗੇ ਉਹ ਦਵਾਈ ਨਾ ਹੋਵੇ ਜਾਂ ਇੱਕ ਬਦਲ ਕੇ ਨਸ਼ਾ ਨਾ ਹੋਵੇ ਕਿ ਇੱਕ ਨਸ਼ਾ ਛੱਡਿਆ ਦੂਜੇ ਤੇ ਲੱਗ ਹਮ ਬਾਕਿਆ ਹੀ ਦਵਾਈ ਹੋਵੇ ਸਬਸਟੀਟਿਊਟ ਨਾ ਹੋਣ ਬਦਲਾ ਨਾ ਹੋਵੇ ਕਿ ਕੁਝ ਦਿਨ ਅਸੀਂ ਸਹਾਰਾ ਲਿਆ ਜਿਵੇਂ ਕਿ ਮੈਂ ਇੱਕ ਥੋੜਾ ਐਗਜ਼ਾਮਪਲ ਆਪਾਂ ਲੈਂਟਰ ਲਾਉਣੇ ਆ ਕਰਦਾ ਠੀਕ ਹੈ ਆਪਾਂ ਥੱਲੇ ਕਾਲਬ ਕਰਦੇ ਆ ਜੀ ਕਾਲਬ ਕਰਦੇ ਕੋਸ਼ ਦਿਨ ਬਾਅਦ ਕਾਲਬ ਹਟਾ ਦਿੱਤਾ ਜਾਂਦਾ ਤੇ ਲੈਂਟਰ ਪੱਕ ਜਾਂਦਾ ਦਵਾਈ ਇੱਕ سپورਟ ਵਜੋਂ ਸਾਨੂੰ ਲੈਣੀ ਚਾਹੀਦੀ ਆ ਕਿ ਅਸੀਂ ਹੈਲਪ ਦੇ ਤੌਰ ਤੇ ਹੈਨਾ ਉਹਨੂੰ ਲਿਆ ਤੇ ਉਹਨੂੰ ਪਰਾਂ ਕਰਤਾ ਸੈਡ ਕਰਤਾ ਕਿਉਂਕਿ ਨਸ਼ੇ ਚੋਂ ਤਾਂ ਅਸੀਂ ਨਿਕਲਣਾ ਚਾਹੁੰਦੇ ਆ ਡੋੜ ਤੋਂ ਡਰਦੇ ਅਸੀਂ ਨਸ਼ਾ ਨਹੀਂ ਛੱਡ پا ਰਹੇ ਤੂੰ ਤੋੜ ਅੱਜ ਕੱਲ੍ਹ ਸਾਇੰਸ ਨੇ ਤਰੱਕੀ ਕੀਤੀ ਆ ਮੈਂ ਤੁਹਾਡੀ ਗੱਲ ਨੂੰ ਇੱਥੇ ਰੁਕਣਾ ਚਾਹਾਂਗਾ ਜੀਬ ਵਾਲੀ ਗੋਲੀ ਪੰਜਾਬ ਸਰਕਾਰ ਦੇਦੀ ਆ ਬਿਲਕੁਲ ਉਹ ਉਹਨੂੰ ਕਿੰਨਾ ਕੁ ਸਹਾਇਕ ਮੰਨਦੇ ਹੋ ਤੁਸੀਂ ਭਾਈ ਜੇ ਮੈਂ ਕਹਾ ਦੇਖੋ ਹਰ ਸਰਕਾਰ ਨੇ ਆਪਣੇ ਲੈਵਲ ਤੇ ਜੋ ਵੀ ਉਹਨਾਂ ਨੂੰ ਉਸ ਸਮੇਂ ਆਇਆ ਰੌਲਾ ਪੈਂਦਾ ਸੀ ਨਸ਼ੇ ਵਾਲਿਆਂ ਦਾ ਹੱਲ ਕਰੋ ਹੱਲ ਕਰੋ ਤਾਂ ਫੌਰੀ ਤੌਰ ਤੇ ਇੱਕ ਸਾਡੇ ਚ ਕਾਲੀ ਬਹੁਤ ਆ ਜੀ ਤਾਂ ਸਰਕਾਰ ਮੈਾਨੂੰ ਕਾਲੀ ਦੇ ਵਿੱਚ ਉਹ ਚੀਜ਼ ਦੇਦੀ ਠੀਕ ਹੈ ਦੇਦੀ ਤਾ ਹੁਣ ਉਥੇ ਸਾਨੇ ਸੋਚਣਾ ਨਾ ਬਈ ਇਹ ਚੀਜ਼ ਸਾਡੇ ਲਈ ਗਲਤ ਆ ਅਸੀਂ ਉਹਦੀ ਲਤ ਨਾ ਲਾਵੋ ਅਸੀਂ ਉਥੇ ਵਾਰ-ਵਾਰ ਨਾ ਜਾਵੋ ਤਾਂ ਤੇ ਜਿਹੜੇ ਆਉਟਸੈਂਟ ਨੇ ਬਈ ਅਸੀਂ ਉਹਨਾਂ ਦੇ ਅਰੇਤ ਨਾ ਉਹ ਉਹਨੂੰ ਇੱਕ ਆਪਾਂ ਕਹਿ ਦਈਏ ਬਈ ਤੁਸੀਂ ਦੇਖੋ ਮੈਂ ਨਹੀਂ ਕਹਿੰਦਾ ਖੁਦ ਕੰਪਨੀ ਕਹਿੰਦੀ ਆ ਬਣਾਉਣ ਵਾਲੀ ਕਿ ਇੱਕ 2 ਐਮ ਦੀ ਪਾਵਰ ਦੀ ਗੋਲੀ 2 ਗ੍ਰਾਮ ਹੈਰੋਇਨ ਦੇ ਬਰਾਬਰ ਸਿੰਥੈਟਿਕ ਡਰਾਪਰ ਅੱਛਾ ਉਹ ਗੋਲੀ ਜਿਹੜੀ ਇਸੇ ਕਰਕੇ ਫੌਰੀ ਤੌਰ ਤੇ ਉਹ ਐਕਸ ਕਰਦੀਆਂ ਨਾ ਠੀਕ ਹੈ ਪੂਰੀ ਤਰ੍ਹਾਂ ਤੇ ਸਾਨੂੰ ਠੀਕ ਕਰਨ ਦੀ ਤੁਸੀਂ ਆਪ ਲਾ ਲੋ ਸਾਹਿਬ ਬਈ ਚੰਗੇ ਤੋਂ ਚੰਗੇ ਬੰਦੇ ਨੂੰ ਉਹ ਇੱਕ ਲਾ ਕੇ ਰੱਖ ਦੰਦੀ ਆ ਹਨਾ ਬਈ ਜਿਹਦੇ ਨਸੇ ਤੋਂ ਵੀ ਭੈੜੇ ਕਰਨਾਮ ਨੇ ਅਸੀਂ ਬਈ ਹੁਣ ਸਰਕਾਰ ਨੇ ਸਾਨੂੰ ਇੱਕ ਚੀਜ਼ ਦੇਤੀ ਹੂੰ ਠੀਕ ਆ ਹੁਣ ਅਸੀਂ ਬਈ ਸ਼ਰਾਬ ਤੇ ਵੀ ਲਿਖਿਆ ਹੋਇਆ ਵੀ ਹਾਨੀਕਾਰਕਾ ਸਿਹਤ ਲਈ ਅਸੀਂ ਕਿਉਂ ਪੀਨੇ ਠੀਕ ਆ ਅਸੀਂ ਹਰ ਚੀਜ਼ ਤੇ ਲਿਖਿਆ ਹੁੰਦਾ ਉਹਦੀਆਂ ਸਾਵਧਾਨੀਆਂ ਸੇੜ ਤੇ ਲਿਖਿਆ ਹੁੰਦਾ ਅਸੀਂ ਕਿਉਂ ਪੀਨੇ ਆ ਹੈਨਾ ਸਾਨੂੰ ਆਪ ਨੂੰ ਮੇਨ ਅਕਲ ਹੋਣੀ ਚਾਹੀਦੀ ਹੈ ਵੀ ਅਸੀਂ ਕੀ ਚੀਜ਼ ਵਰਤਣੀ ਆ ਮੈਂ ਤੁਹਾਨੂੰ ਪਹਿਲਾਂ ਗੱਲ ਇਹ ਕਹੀ ਸੀ ਤੁਸੀਂ ਸਵਾਲ ਉਹਦੇ ਚੋਣਿਆ ਕਿ ਜਦੋਂ ਅਸੀਂ ਨਸ਼ਾ ਛੱਡਣਾ ਅਸੀਂ ਇਹ ਗੱਲ ਦਾ ਧਿਆਨ ਰੱਖਣਾ ਕਿ ਅਸੀਂ ਇੱਕ ਉਹ ਦਵਾਈ ਚੂਜ਼ ਕਰੀਏ ਜਿਹੜੀ ਦਵਾਈ ਹੋਵੇ ਨਾ ਕਿ ਸਬਸਿਡੀ ਹੋਵੇ ਸਬਸਿਡੀ ਨਹੀਂ ਨਸੇ ਦਾ ਬਦਲ ਨਾ ਹੋਵੇ ਜਿਹਦੀ ਸਾਨੂੰ ਲੱਤ ਲੱਗੇ ਇਹ ਨਾ ਹੋਵੇ ਅਸੀਂ ਨਸ਼ਾ ਛੱਡিয়ে ਤੇ ਦਵਾਈ ਤੇ ਲੱਗਦੀ ਹੈ ਹੂੰ ਜਿਵੇਂ ਹੁਣ ਅਸੀਂ ਕਰਦੇ ਆ ਮੈਂ ਕਹਿੰਦਾ ਸਾਡਾ ਜੋ ਤਰੀਕਾ ਪਹਿਲੀ ਗੱਲ ਗਵਰਨਮੈਂਟ ਵੱਲੋਂ ਅਪਰੂਵਡ ਆ ਰਜਿਸਟਰਡ ਆ ਲੂਟ ਤੋਂ ਪਾਸ ਆ ਜੀ ਐਮ ਪੀ ਸਰਟੀਫਾਈਡ ਆ ਫੈਮਿਲੀ ਕਾਉਂਸਲਿੰਗ ਪੇਸ਼ੈਂਟ ਕਾਉਂਸਲਿੰਗ ਹੈ ਨਾ ਹਰ ਤਰੀਕੇ ਨਾਲ ਅਸੀਂ ਯਤਨ ਕਰਦੇ ਆ ਕਿ ਪੇਸ਼ੈਂਟ ਨੂੰ ਕਿਉਂਕਿ ਆਪ ਇਹ ਚੀਜ਼ਾਂ ਦੇਖਿਆਂ ਨੇ ਭਾਈ 40ਵੇਂ ਦਿਨ ਦਵਾਈ ਬੰਦ ਹੋ ਜਾਂਦੀ ਆ ਪਹਿਲੇ ਦਿਨ ਤੋਂ ਕੰਮ ਕਰਦੀ ਆ ਵੱਡੇ ਤੋਂ ਵੱਡਾ ਨਸ਼ਾ ਨਸੇੜੀ ਆਪਾਂ ਕਹ ਦੀਏ ਨਸ਼ਾ ਕਰਨ ਵਾਲਾ ਪਹਿਲੇ ਦਿਨ ਤੋਂ ਚਾਹੇ ਕੋਈ bina nasha kitte ਸਾਡੇ ਕੋਲ ਆ ਜਵੇ ਪਰ ਉਹ ਬੰਦਾ ਸੰਪਰਕ ਸਾਡੇ ਨਾਲ ਕਰੇ ਜਾਂ ਜਿੱਥੇ ਵੀ ਕਰੇ ਜਿਨੇ ਨਸ਼ਾ ਕਰਨਾ ਜਿਨੇ ਗਮਰਾਹ ਕਰਨਾ ਆਪਾਂ ਕਹ ਦੀਏ ਜਾਂ ਜਿਨੇ ਕਰਦੇ ਆਂ ਦੇ ਪ੍ਰੈਸ਼ਰ ਚ ਆ ਕੇ ਦਵਾਈ ਲੈਣੀਆਂ ਦਿਖਾਵੇ ਨੂੰ ਲੈਣੀਆਂ ਉਹ ਬਿਲਕੁਲ ਨਾ ਹੋ ਕਰੇ ਭਾਈ ਇਹ ਚੀਜ਼ਾਂ ਤੋਂ ਨਿਕਲਿਆ ਜਾ ਸਕਦਾ ਠੀਕ ਆ ਅਸੀਂ ਨਿਕਲ ਸਕਦੇ ਆ ਸਾਡੇ ਸਮਾਜ ਨੂੰ ਵੀ ਸਮਝਣਾ ਸਮਝਣਾ ਪਊਗਾ ਸਾਡੇ ਪਰਿਵਾਰਾਂ ਨੂੰ ਵੀ ਸਮਝਣਾ ਪਊਗਾ ਹਨਾ ਮੇਨ ਗੱਲ ਇਹ ਕਿ ਨਸ਼ੇ ਵਾਲੇ ਨੂੰ ਸਾਥ ਦੀ ਲੋੜ ਹੁੰਦੀ ਆ سپورਟ ਦੀ ਲੋੜ ਦੀ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਅਸਰ ਟਾਈਮ ਦੇ ਦਿੱਨੇ ਸਿਕਾ ਦਿੱਤੇ ਸੋ ਇਹ ਸਨ ਡਾਕਟਰ ਮਿੱਠੂ ਰੋਹੀੜਾ ਜਿਹੜੇ ਕਿ ਕਾਫੀ ਸਾਰੇ ਮਰੀਜ਼ਾਂ ਨੂੰ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢ ਚੁੱਕੇ ਨੇ ਤੇ ਜ਼ਰੂਰਤ ਹੈ ਅਜਿਹੇ ਡਾਕਟਰਸ ਨੂੰ ਅੱਗੇ ਲੈ ਕੇ ਆਉਣ ਦੀ ਇਸ ਵੀਡੀਓ ਨੂੰ ਵੱਧ ਵੱਧ ਸ਼ੇਅਰ ਕਰ ਦਿਓ ਤਾਂ ਜੋ ਤੁਸੀਂ ਕਿਸੇ ਦਾ ਸਹਾਰਾ ਬਣ ਸਕੋ ਮਰੋਦ ਲਾਈਵ ਦੇ ਲਈ ਮੈਂ ਬੈਂ ਸਿੰਘ ਰੋੜੀਆਂ ਧੰਨਵਾਦ